ਸਤਿ ਸ੍ਰੀ ਅਕਾਲ ਦੋਸਤੋ, ਥੋੜੇ ਦਿਨਾਂ ਤੋਂ ਇੱਕ ਮੁੱਦਾ ਜਿਹੜਾ ਆਪਣਾ ਸੋਸ਼ਲ ਮੀਡੀਆ ਤੇ ਬਹੁਤ ਭਖਿਆ ਹੋਇਆ ਹੈ, ਪੰਜਾਬ ਨੂੰ ਲੈ ਕੇ ਹੈ। ਥੋੜੇ ਦਿਨਾਂ ਤੋਂ ਨਹੀਂ, ਕੁਝ ਕੁ ਸਾਲਾਂ ਤੋਂ ਹੀ ਭਖਿਆ ਹੋਇਆ ਹੈ। ਉਹ ਹੈ ਕਿ ਭਈਆਂ ਨੂੰ ਕੱਢੋ, ਭਈਆਂ ਨੂੰ ਕੱਢੋ, ਬਸ ਪੰਜਾਬ 'ਚ ਭਈਆ ਨਹੀਂ ਰਹਿਣਾ ਚਾਹੀਦਾ। ਚਲੋ ਠੀਕ ਆ ਵੀ ਕੱਢੋ, ਕੱਢਣਾ ਕਿਹੜੀ ਸਕੀਮ ਨਾਲ ਹੈ ਔਰ ਕੱਢਣਾ ਕਿਉਂ ਹੈ, ਇਹ ਵੀ ਤਾਂ ਪਤਾ ਹੋਣਾ ਚਾਹੀਦਾ ਨਾ। ਮੇਰੀ ਇੱਕ ਹੀ ਜਿੱਦ ਫੜ ਲਈ ਹੈ, ਭਈਆਂ ਨੂੰ ਕੱਢੋ, ਭਈਆਂ ਨੂੰ ਕੱਢੋ, ਭਈਆਂ ਨੂੰ ਕੱਢੋ। ਪਹਿਲੀ ਗੱਲ ਤਾਂ ਆਪਣਾ ਜਿੰਨਾ ਯੂਥ ਹੈ, ਜਿੰਨਾ ਪੜ੍ਹਿਆ ਲਿਖਿਆ ਬੱਚਾ ਹੈ, ਕੁੜੀਆਂ ਮੁੰਡੇ ਵੀਰ ਭਰਾ ਸਾਰੇ ਆਈਲੈਟਸ ਕਰਨ ਜਾਂ ਡੌਂਕੀ ਲਾਉਣ, ਭਾਵੇਂ ਏਜੰਟ ਤੋਂ ਲੱਖਾਂ ਰੁਪਈਏ ਦੇਣ, ਭਾਵੇਂ ਕਿੱਲੇ ਵੇਚਣ, ਉਹ ਸਾਰਾ ਕਰ ਕਰਾ ਕੇ ਜਾ ਰਹੇ ਨੇ ਬਾਹਰ ਫੋਰਨ 'ਚ, ਕਿਉਂਕਿ ਉਹਨਾਂ ਨੂੰ ਪੰਜਾਬ ਵਿੱਚ, ਹਿੰਦੁਸਤਾਨ ਵਿੱਚ ਆਪਣਾ ਕੋਈ ਫਿਊਚਰ ਨਹੀਂ ਦਿਖਦਾ। ਤੇ ਜਦੋਂ ਆਪਾਂ ਚਲੇ ਜਾਂਦੇ ਹਾਂ ਬਾਹਰ, ਪਿੱਛੇ ਰਹਿ ਜਾਂਦਾ ਹੈ ਬੁੱਢਾ ਤੇ ਬੁੱਢੀ, ਮਾਈ ਤੇ ਭਾਈ, ਉਹਨਾਂ ਤੋਂ ਗੋਡਿਆਂ ਮੋਢਿਆਂ ਤੋਂ ਉੱਠਿਆ ਨਹੀਂ ਜਾਂਦਾ, ਬੈਠਾ ਨਹੀਂ ਜਾਂਦਾ। ਫਿਰ ਉਹਨਾਂ ਦੀ ਦੇਖ ਰੇਖ ਵਾਸਤੇ ਵੀ ਬੰਦਾ ਚਾਹੀਦਾ। ਹੁਣ ਅੱਜ ਕੱਲ੍ਹ ਕੋਈ ਰਿਸ਼ਤੇਦਾਰ ਤਾਂ ਇੰਨਾ ਚਿਰ ਰਹਿ ਨਹੀਂ ਸਕਦਾ, ਉਹ ਵੀ ਉੱਥੇ ਰਾਮੂ। ਫੇਰ ਕਹਿੰਦੇ ਨੇ ਜੀ ਸਾਨੂੰ ਮੁੱਲ ਦਾ ਦੁੱਧ 'ਚ ਬੜੀਆਂ ਬਿਮਾਰੀਆਂ ਨੇ, ਇਹ ਸਹੀ ਨਹੀਂ ਦਿੰਦੇ, ਨਿਰਾ ਪਾਣੀ ਦਿੰਦੇ ਨੇ, ਦੁੱਧ ਹੀ ਨਲਕੇ ਦਾ ਪਾਣੀ ਪਾਉਂਦੇ ਨੇ, ਛੱਪੜ ਦਾ ਪਾਉਂਦੇ ਨੇ। ਦੁੱਧ ਵੀ ਚਾਹੀਦਾ ਘਰ ਦਾ, ਚਲੋ ਜੀ ਦੋ ਮੱਝਾਂ ਰੱਖ ਲਓ ਨਾਲ। ਪੱਠੇ ਕੌਣ ਪਾਏ? ਰਾਮੂ। ਹਾਂਜੀ, ਦੁੱਧ ਕੱਢਣ ਵਾਸਤੇ, ਦੁੱਧ ਧਾਰਾਂ ਚੋਣ ਵਾਸਤੇ ਫੇਰ ਉੱਥੇ ਲੋੜ ਪੈ ਗਈ ਆਪਾਂ ਨੂੰ, ਫੇਰ ਉੱਥੇ ਰਾਮੂ ਦੀ। ਹੁਣ ਉੱਥੇ ਰਾਮੂ ਕਹਿ ਰਿਹਾ ਕਿ ਮੈਂ ਹੁਣ ਕਿੱਥੇ ਕਿੱਥੇ ਜੱਬਾਂ, ਤੁਹਾਡੇ ਆ ਖੇਤੀਬਾੜੀ ਵਿੱਚ ਜੱਬਾਂ, ਤੁਹਾਡੇ ਮੋੜਾਂ ਜਾਂ ਮੱਝਾਂ ਦੀ ਧਾਰਾਂ, ਇਹਦੇ ਲਈ ਇੱਕ ਹੋਰ ਰੱਖੋ, ਉਹ ਨਾਲ ਰੱਖਣਾ ਪੈਂਦਾ ਫਿਰ ਰਾਜੂ। ਪਹਿਲਾਂ ਰਾਮੂ ਸੀ, ਫਿਰ ਹੁਣ ਆ ਗਿਆ ਰਾਜੂ, ਹੁਣ ਹੋ ਗਏ ਦੋ। ਹੁਣ ਸਾਲ ਛਮਾਹੀ ਲੰਘਿਆ ਤੇ ਰਾਜੂ ਤੇ ਰਾਮੂਆਂ ਦਾ ਦਿਲ ਲੱਗ ਗਿਆ ਬੜਾ ਵਧੀਆ। ਬਿਹਾਰ 'ਚ, ਬਿਹਾਰ ਤੋਂ ਬਚ ਗਏ, ਗਰਮੀ ਤੋਂ ਬਚ ਗਏ, ਪੰਜਾਬ 'ਚ ਆਰਾਮ ਨਾਲ ਏਸੀ ਲੱਗੇ ਹੋਏ ਨੇ ਤੇ ਇਨਵੇਟਰ ਚੱਲ ਰਹੇ ਨੇ, ਰਾਮੂ ਰਾਜੂ ਆਰਾਮ ਨਾਲ। ਫਿਰ ਉਹ ਸਕੀਮ ਲੜਾਉਂਦੇ ਨੇ ਵੀ ਇੰਝ ਕਰੀਏ ਯਾਰ, ਆਪਾਂ ਘਰ ਦੇ ਵਾਲੇ ਇੱਥੇ ਮੰਗਾ ਲਈਏ, ਆਪਣੀ ਜਨਾਨੀਆਂ ਮੰਗਾ ਲਈਏ, ਬੱਚੇ ਮੰਗਾ ਲਈਏ, ਖਾਮ ਖਾ। ਰਾਮੂ ਰਾਜੂ ਨੇ ਬੱਚੇ ਮੰਗਵਾ ਲਏ, ਕੁਰਬਲ ਕੁਰਬਲ ਹੋਣ ਲੱਗ ਗਈ ਤੇ ਪਰਿਵਾਰ ਹੋ ਗਿਆ ਵੱਡਾ ਤੇ ਬੁੜੇ ਬੁੜੀ ਦਾ ਵੀ ਜੀ ਲੱਗਣ ਲੱਗ ਗਿਆ। ਹਾਂ ਚੱਲ ਲਿਆ ਲਿਆ, ਬਹੁਤ ਬੜੀਆ ਯਾਰ, ਤੁਹਾਰਾ ਵੀ ਦਿਲ ਲਗਾ ਰਹੇਗਾ, ਹਮਾਰਾ ਵੀ। ਤੇ ਹੌਲੀ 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 ਬੁੱਢਾ ਬੁੜੀ ਜਦੋਂ ਖਿਸਕ ਜਾਂਦੇ ਨੇ, ਉਮਰ ਤੋਂ ਢਲਦੇ ਨੇ, ਤੇ ਫਿਰ ਉਹਨਾਂ ਦਾ ਵਿਚਾਰਿਆਂ ਦਾ ਕੋਈ ਥਾਂ ਠੀਆ ਨਹੀਂ ਰਹਿੰਦਾ। ਫਿਰ ਰਾਮੂ ਤੇ ਰਾਜੂ ਰਹਿੰਦੇ ਨੇ, ਉੱਥੋਂ ਵਾਲੇ ਆਉਂਦੇ ਨਹੀਂ, ਪਿੱਛੇ ਚੜਾਵਾ ਚੜ੍ਹ ਜਾਂਦਾ ਤੇ ਮੁੜ ਕੇ ਕਬਜ਼ਾ ਰਾਮੂ ਦਾ ਤੇ ਰਾਜੂ ਦਾ। ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ ਨੇ। ਕਈ ਵਾਰੀ ਰਾਮੂ ਰਾਜੂ ਐਦਾਂ ਕਰਦੇ ਨੇ ਮਿਲ ਕੇ, ਜਦੋਂ ਪਤਾ ਲਾ ਲੈਂਦੇ ਨੇ ਘਰਦਿਆਂ ਦੇ ਵੀ ਇਹ ਮੁੰਡੇ ਬਾਹਰ ਰਹਿੰਦੇ ਨੇ, ਵਾਧੂ ਮਾਲ ਹੈ, ਤੇ ਰਾਤ ਨੂੰ ਕੰਮ ਕਰ ਦਿੰਦੇ ਨੇ ਤੇ ਉਦੋਂ ਬਾਅਦ ਜੋ ਲੁੱਟ ਖੋਹ ਕੀਤੀ, ਸੋਨਾ ਚਾਂਦੀ ਲਿਆ ਤੇ ਪਤਾ ਚੱਲਿਆ ਬਿਹਾਰ ਦੇ ਛਪਰਾ ਜ਼ਿਲ੍ਹੇ 'ਚ ਲੱਭ ਲਓ ਜਾ ਕੇ, ਉਧਰੋਂ ਨੇਪਾਲ ਟੱਪ ਜਾਂਦੇ ਨੇ। ਸੋ ਇਹ ਜਿਹੜੀਆਂ ਵਾਰਦਾਤਾਂ ਨੇ, ਇਹਨਾਂ ਨੂੰ ਦੇਖਦੇ ਹੋਏ, ਮੱਦ ਨਜ਼ਰ ਰੱਖਦੇ ਹੋਏ ਆਪਾਂ ਮੰਗ ਚੁੱਕਦੇ ਹਾਂ ਕਿ bayiye ਕੱਢੋ, ਪਰ ਭਈਆਂ ਬਿਨਾਂ ਕੰਮ ਵੀ ਤੇ ਨਹੀਂ ਚੱਲਦਾ। ਨਾ ਇਹਨਾਂ ਬਿਨਾਂ ਝੋਨਾ ਲੱਗਣਾ ਹੈ, ਨਾ ਇਹਨਾਂ ਬਿਨਾਂ ਧਾਰ ਨਿਕਲਣੀ ਹੈ, ਨਾ ਇਹਨਾਂ ਬਿਨਾਂ ਪੱਠੇ ਕਿਸੇ ਨੇ ਵੱਢਣੇ ਨੇ। ਆ ਜੱਟਾਂ ਦੇ ਮੁੰਡਿਆਂ ਤੇ ਬਾਣੀਆਂ ਦੇ ਮੁੰਡਿਆਂ ਤੋਂ ਭੈੜੇ ਹੋ ਗਏ। ਤੇ ਜਦੋਂ ਸਾਰਾ ਕੰਮ ਹੀ ਭਈਆਂ ਨੇ ਕਰਨਾ ਹੈ ਤੇ ਫਿਰ ਇਹਨਾਂ ਨੂੰ ਕੱਢ ਕੇ ਫਿਰ ਤੁਸੀਂ ਆਪਣਾ ਸੋਚੋ ਤਾਂ ਸਹੀ, ਤੁਹਾਡਾ ਬਣੂਗਾ ਤੇ ਬਣੂ ਕੀ।
ਹੁਣ ਇੰਨੀ ਫੈਕਟਰੀ ਹੈ, ਇੰਨੀ ਇੰਡਸਟਰੀ ਹੈ ਵੀ ਆਪਣੇ ਕਹਿਣ ਨਾਲ ਸਰਕਾਰ ਬੰਦ ਕਰ ਦੂਗੀ? ਜਿੰਨਾ ਤੋਂ ਇੰਨਾ ਟੈਕਸ, ਇੰਨਾ ਇੰਨਾ ਪੈਸਾ, ਇੰਨਾ ਚੰਦਾ ਲੈਂਦੀ ਹੈ, ਉਹ ਕਿਵੇਂ ਬੰਦ ਕਰਾ ਦੂਗੀ? ਉਹ ਨਹੀਂ ਹੋਣਾ, ਇਹ ਕੰਮ ਨਹੀਂ ਜੇ ਹੋਣਾ। ਤੁਸੀਂ ਆਪ ਜਾਣਾ ਬਾਹਰ ਬੰਦ ਕਰੋ ਤੇ ਜੇ ਬਾਹਰ ਜਾਂਦੇ ਹੋ ਤੇ ਪਿਛਲਾ ਕਿੱਲਾ ਆਪਣਾ ਕਾਮਯਾਬ ਰੱਖਿਆ ਕਰੋ, ਬਿਲਕੁਲ ਹੀ ਘਰ ਨਾ ਖਾਲੀ ਕਰ ਜਿਆ ਕਰੋ। ਤੇ ਦੂਜੀ ਗੱਲ, ਆਪਣੇ ਪੰਜਾਬ ਦੇ ਵਿੱਚ ਜਿਹੜੀ ਹੁਣ ਬੁਰਾਈ ਵੜ ਗਈ ਆ ਵੀ bayiye ਹੀ ਮਾੜੇ ਨੇ, bayiye ਇੱਥੇ ਤੇ ਹੁਣ ਪੰਜਾਬੀ ਮੁੰਡੇ ਹੀ ਮਾੜੇ ਨੇ, ਚਿੱਟਾ ਪੀ ਜਾਂਦੇ ਨੇ, ਵਾਰਦਾਤਾਂ ਕਰੀ ਜਾਂਦੇ ਨੇ, ਚੈਨਾਂ ਖੋਹੀ ਜਾਂਦੇ ਨੇ, ਲੁੱਟ ਖੋਹਾਂ ਸਾਰੇ ਆਏ ਦਿਨ, ਬਲਾਤਕਾਰ, ਗੋਲੀ ਰੋਜ਼ ਵੱਜਦੀ ਇੱਕ ਦੋ ਚਾਰ ਨੂੰ ਪੰਜਾਬ 'ਚ। ਸ਼ਾਸਨ ਪ੍ਰਸ਼ਾਸਨ ਦਾ ਰੁੜਿਆ ਪਿਆ ਹੁਣ ਤੇ ਭਾਈ ਇਹੋ ਜਿਹੀਆਂ ਗੱਲਾਂ ਦਾ bayiye ਕੱਢ ਕੇ ਕੀ ਇੱਥੇ ਚੈਨ ਹੋ ਜਾਊਗਾ, ਅਮਨ ਹੋ ਜਾਊਗਾ? ਨਾ, ਕੁਛ ਨਹੀਂ ਹੋਣਾ। ਇੱਥੇ ਝੋਨਾ ਹੀ ਨਹੀਂ ਲੱਗਣਾ। ਇੱਥੋਂ ਵਾਲਿਆਂ ਤੋਂ ਤਾਂ ਝੁਕਿਆ ਨਹੀਂ ਜਾਂਦਾ, ਉਹਨਾਂ ਦੇ ਤਾਂ ਰੀੜ੍ਹ ਦੇ ਵਿੱਚ ਪਤਾ ਨਹੀਂ ਵਲ ਵਿੰਗ ਰਿਹਾ ਹੀ ਨਹੀਂ, ਜਿਵੇਂ ਸਰੀਆ ਪੈ ਗਿਆ ਪੰਜਾਬੀ ਬੰਦਿਆਂ ਦੇ। ਇਹਨਾਂ ਤੋਂ ਨਹੀਂ ਜੇ ਝੁਕਿਆ ਜਾਂਦਾ ਭਾਈ। ਇਹ ਸਾਰੇ ਸਪਰਿੰਗ ਹੁਣ ਭਈਆਂ 'ਚ ਹੀ ਰਹਿ ਗਏ ਨੇ। ਤੇ ਚੁੱਪ ਕਰਕੇ ਇਹ ਜਿਹੜੀ ਮੰਗ ਹੈ ਤੁਹਾਡੀ ਬੇਸ਼ੱਕ ਪੰਜਾਬ ਦੇ ਹਿੱਤ 'ਚ ਹੈ, ਪਰ ਇਹ ਬਿਲਕੁਲ ਗੈਰ ਜ਼ਰੂਰੀ ਮੰਗ ਜੇ ਤੁਹਾਡੀ। ਕੁਛ ਨਹੀਂ ਹੋਣਾ, ਭਈਆ ਨਾ ਨਿਕਲਣਾ ਤੇ ਨਾ ਇਹ ਕੱਢ ਕੇ ਤੁਹਾਡਾ ਸਰਨਾ। ਬਸ ਇਹ ਹੀ ਹੈ, ਇੱਕ ਮੁੱਦਾ ਜਿਹਾ ਬਣਾ ਕੇ ਤੁਸੀਂ ਆਪਣਾ ਰਾਜਨੀਤੀ ਵਾਲੇ ਰਾਜਨੀਤੀ ਕਰੀ ਜਾਣਗੇ, ਜਿੰਨੇ ਚਾਰ ਵੋਟਾਂ ਲੈਣੀਆਂ ਨੇ ਉਹ ਲਈ ਜਾਣਗੇ, ਜਿੰਨੇ ਸੋਸ਼ਲ ਮੀਡੀਆ ਤੇ ਪੈਸੇ ਕਮਾਣੇ ਨੇ ਉਹ ਕਰੀ ਜਾਣ। ਹੁਣ ਤੁਸੀਂ ਮੇਰੇ ਤੇ ਨਾ ਤਵਾ ਲਾ ਦਿਓ। ਮੇਰਾ ਵੀਡੀਓ ਮੈਂ ਕਈ ਦਿਨ ਹੋ ਗਏ, ਮੇਰਾ ਸਿਰ ਪੱਕ ਗਿਆ, ਫਿਰ ਮੈਂ ਆਇਆ। ਯਾਰ bayiye ਕਈ ਆਪਣੀ ਜਾਣ ਪਛਾਣ ਦੇ ਨੇ, ਬੜਾ ਵਿਚਾਰੇ ਪ੍ਰੇਮ ਨਾਲ ਬੋਲਦੇ ਨੇ, ਆਉਣਾ ਜਾਣਾ ਵੀ ਆ ਘਰ 'ਚ, ਇੱਜ਼ਤ ਨਾਲ ਬਹਿੰਦੇ ਨੇ, ਖਲੋਂਦੇ ਨੇ। ਹੁਣ ਜੇ ਇਹਨਾਂ ਨੂੰ ਕੱਢੋ ਤੇ ਜੇ ਸਵਾਲ ਦੇਸ਼ ਵਿੱਚ ਉੱਠ ਗਿਆ ਵੀ ਯੂਪੀ ਵਾਲਿਆਂ ਨੂੰ ਵੀ ਕੱਢੋ ਉੱਥੋਂ, ਸਿੱਖਾਂ ਨੂੰ, ਸਰਦਾਰਾਂ ਨੂੰ, ਪੰਜਾਬੀਆਂ ਨੂੰ ਜਿਹੜੇ ਵੀ ਰਹਿੰਦੇ ਨੇ ਉੱਥੇ, ਉੱਤਰਾਖੰਡ ਚੋਂ ਵੀ ਕੱਢੋ, ਹੌਲੀ ਹੌਲੀ ਕਰਦੇ ਕਰਦੇ ਫਿਰ ਕੱਢੋ ਕੱਢੋ ਕੰਮ ਹੋ ਜਾਊਗਾ। ਤੇ ਇੱਥੇ ਕਿੰਨਿਆਂ ਕੁ ਨੂੰ ਵਾੜ ਲਓਗੇ? ਤੁਹਾਡੇ ਕੋਲ ਤੇ ਜਗ੍ਹਾ ਹੈ ਨਹੀਂ, ਤੇ ਬਾਹਰ ਕਿੰਨਿਆਂ ਨੂੰ ਕੱਢੋਗੇ ਫਿਰ? ਤੇ ਇਹ ਮੁੱਦੇ ਦਾ ਜਿਹੜਾ ਮਤਲਬ ਹੈ, ਉਹ ਵੀ ਉਦੋਂ ਪਿੱਛੇ ਜੇ ਮਹਾਰਾਸ਼ਟਰ ਵਾਲਿਆਂ ਨੇ ਵੀ ਬੜਾ ਕਾਟ ਵੱਢ ਮਾਰੀ ਸੀ। ਕੋਈ ਨਹੀਂ, ਇੱਥੇ ਉਹਨਾਂ ਦੀ ਰੋਜੀ ਰੋਟੀ ਹੈ, ਜਿੰਨਾ ਚਿਰ ਉਹ ਲੱਭਦੀ ਹੈ ਤੇ ਓਨਾ ਚਿਰ ਉਹ ਆਪਣਾ ਕੰਮ ਕਰਦੇ ਨੇ। ਜਿੰਨੋਂ ਜੀ ਕਰਿਆ ਉਹਨਾਂ ਨੇ ਪਾਏ ਝੋਲੇ 'ਚ ਕੱਪੜੇ ਤੇ ਰੇਲ ਟ੍ਰੇਨ 'ਚ ਬਹਿ ਜਾਂਦੇ ਨੇ। ਤੇ ਤੁਸੀਂ ਇਹ ਨਾ ਐਵੇਂ ਰੌਲਾ ਪਾਈ ਜਾਓ bayiye ਕੱਢੋ, bayiye ਕੱਢੋ। ਨਹੀਂ ਜੇ ਨਿਕਲਣੇ ਤੁਹਾਡੇ ਤੋਂ, ਕਿਸੇ ਤੋਂ ਨਹੀਂ ਨਿਕਲਣੇ ਇਹ। ਇਹ ਕਿਸੇ ਦਿਨ ਦੌਰ ਬਦਲੂਗਾ, ਵਧੀਆ ਸਰਕਾਰ ਆਊਗੀ, ਵਧੀਆ ਬੰਦੇ ਹੋਣਗੇ, ਪੰਜਾਬ ਦੇ ਬਾਰੇ ਸੋਚਣਗੇ ਉਹਦੇ ਵਿੱਚ, ਭਾਵੇਂ ਉਹਦੇ ਵਿੱਚ ਹਿੰਦੂ ਹੋਣ, ਭਾਵੇਂ ਸਿੱਖ ਹੋਣ, ਐਮਪੀ ਤੋਂ ਲੈ ਕੇ ਵਿਧਾਇਕ। ਔਰ ਜਦੋਂ ਸਟੇਟ ਦਾ ਕੰਮ ਸਾਰਾ ਸਹੀ ਬੰਦਿਆਂ ਦੇ ਹੱਥ 'ਚ ਆਊਗਾ, ਉਦੋਂ ਪਰਿਵਰਤਨ ਵੀ ਹੋਊਗਾ। ਔਰ ਇਹੀ ਜਿਹੜੇ bayiye ਨੇ ਜਾਂ ਤਾਂ ਵਧੀਆ ਕਰਕੇ ਤੁਹਾਡੇ ਨਾਲ ਵਿਵਹਾਰ ਕਰਨਗੇ, ਵਧੀਆ ਤਰ੍ਹਾਂ ਰਹਿਣਗੇ, ਜਾਂ ਫਿਰ ਤੁਸੀਂ ਇਹਨਾਂ ਨੂੰ ਕੱਢ ਲਿਓ। ਤੇ ਜੇ ਐਵੇਂ ਠਾਹ ਸੋਟਾ ਨਾ ਮਾਰੀ ਜਾਓ, bayiye ਕੱਢੋ, bayiye ਕੱਢੋ, ਰੱਟ ਫੜੀ ਆ ਤੁਸੀਂ, ਇਹ bayiye ਕੱਢ ਲਓ, ਨਹੀਂ ਜੇ ਨਿਕਲਣੇ। ਸਰਕਾਰ ਨੂੰ ਇਹਨਾਂ ਭਈਆਂ ਤੋਂ ਕਮਾਈ ਹੈ, ਆ ਜਿੰਨੀ ਇੰਡਸਟਰੀ ਹੈ ਭਈਆਂ ਨਾਲ ਚੱਲ ਰਹੀ ਹੈ। ਤੇ ਜਾਂ ਤਾਂ ਫਿਰ ਸਿੱਧੇ ਹੋ ਕੇ ਲੱਗੋ ਤੁਸੀਂ, ਭਈਆਂ ਵਾਲਾ ਕੰਮ ਫੜੋ। ਭਈਆਂ ਵਾਲਾ ਕੰਮ ਵੀ ਤੁਸੀਂ ਕਰਨਾ ਨਹੀਂ ਤੇ ਭਈਆਂ ਨੇ ਕਿਤੇ ਨਹੀਂ ਜੇ ਜਾਣਾ। ਤੇ ਇਹ ਖਾਮ ਖਾ ਦੀਆਂ ਗੱਲਾਂ ਛੱਡੋ, ਇਹ ਇਹ ਕਹੋ ਕਿ ਇੱਥੇ ਚੈਨ, ਅਮਨ, ਸ਼ਾਂਤੀ ਆਵੇ, ਇੱਥੇ ਦੀ ਜਿਹੜੀ ਸਰਕਾਰ ਹੈ ਇਹ ਰੱਦੀ ਕਿਉਂ ਹੈ, ਇਹ ਕੰਟਰੋਲ ਕਰੇ। ਜਦੋਂ ਭਈਆਂ ਨੇ ਥਾਂ ਥਾਂ ਤੇ ਪਲਾਟ ਲੈ ਲਏ, ਜ਼ਮੀਨਾਂ ਲੈ ਲਈਆਂ, ਕੋਠੀਆਂ ਲੈ ਲਈਆਂ, ਇੰਡਸਟਰੀਆਂ ਪਾ ਕੇ ਬੈਠੇ ਨੇ, ਯਾਰ ਕਿਹੜਾ ਤੁਹਾਡੇ ਕੋਲ ਇਹੋ ਜਿਹਾ ਕਾਨੂੰਨ ਹੈ ਤੁਸੀਂ ਕਹਿੰਦੇ ਹੋ ਕਿ bayiye ਕੱਢੋ? ਦੱਸੋ, ਤੁਹਾਡੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜੇ ਅਗਰ ਤੁਸੀਂ ਕੱਢਦੇ ਹੋ ਤਾਂ ਕਿਵੇਂ ਕੱਢੋਗੇ? ਅਗਲਾ ਕੋਰਟ ਜਾਊਗਾ, ਕਚਹਿਰੀ ਜਾਊਗਾ। ਇੰਨੇ ਸਾਲਾਂ ਤੋਂ ਅਸੀਂ ਰਹਿ ਰਹੇ ਹਾਂ, ਕੋਈ ਨਜਾਇਜ਼ ਵੀ ਨਹੀਂ ਰਹਿ ਰਹੇ। ਆਧਾਰ ਕਾਰਡ ਉਹਨਾਂ ਦੇ ਬਣੇ ਨੇ, ਬਕਾਇਦਾ ਤੁਹਾਡਾ ਰਾਸ਼ਨ ਉਹ ਲੈ ਰਹੇ ਨੇ, ਹੈਂ, ਸਰਕਾਰ ਉਹਨਾਂ ਨੂੰ ਦੇ ਰਹੀ ਹੈ। ਉਹਨਾਂ ਦੇ ਪੈਨ ਕਾਰਡ ਅਤੇ ਆਧਾਰ ਕਾਰਡ ਅਤੇ ਸਾਰੀਆਂ ਪਹਿਚਾਣ ਪੱਤਰ ਉਹਨਾਂ ਦੇ ਬਣੇ ਹੋਏ ਆ, ਕੋਠੀਆਂ ਕਾਰਾਂ ਉਹਨਾਂ ਨੇ ਖਰੀਦੀਆਂ ਹੋਈਆਂ ਨੇ। ਤੁਸੀਂ ਕਹੀ ਜਾਂਦੇ ਹੋ bayiye ਕੱਢੋ, bayiye ਕੱਢੋ। ਇਹ ਮੁੱਦਾ ਤੁਸੀਂ ਜਿੰਨਾ ਜਿੰਨ ਮਰਜ਼ੀ ਜ਼ੋਰ ਲਾ ਲਓ, ਇਹ ਖਾਮਖਾ ਤੁਹਾਡਾ ਭਖਾਣ ਵਾਲਾ ਮੁੱਦਾ ਹੈ ਅਤੇ ਕੋਈ ਕੋਈ ਲਾਲਚ ਹੋਊਗਾ ਤੁਹਾਨੂੰ ਇਸ ਮੁੱਦੇ ਨੂੰ ਚੁੱਕ ਕੇ, ਪਰ ਇਹ ਨਹੀਂ ਜੇ ਨਿਕਲਣੇ। ਇਹ ਮੋਹਰ ਇਹ ਲੱਗੀ ਹੋਈ ਪੱਕੀ, ਇਹ ਨਹੀਂ ਨਿਕਲਣੇ। ਇਹ ਇਹਨਾਂ ਯਾਰ ਭਈਆਂ ਦੇ ਤੁਸੀਂ ਗੱਲ ਕਰਦੇ ਹੋ, bayiye ਇੰਨੇ ਵਿੱਚ ਪੰਜਾਬੀ ਬਣ ਗਏ, ਦਾੜ੍ਹੀ ਮੁੱਛ ਰੱਖ ਕੇ ਪੱਗ ਬੰਨਣ ਲੱਗ ਗਏ, ਸਿੱਖ ਬਣ ਗਏ, ਹੈ ਨਾ? ਕਿਤੇ ਕਿ ਉਹਨਾਂ ਦੇ ਅੰਦਰ ਵੀ ਸਿੱਖੀ ਸੇਵਕੀ ਜਾਗੀ ਹੋਈ ਹੈ। ਤਾਂ ਇਹ ਸਾਰੀ ਕੌਮ ਕੋਈ ਮਾੜੀ ਨਹੀਂ ਹੁੰਦੀ, ਤੁਰੇ ਫਿਰਨ ਦਿਓ। ਇਹ ਹੈ ਵੀ ਤੁਸੀਂ ਆਪ- ਆਪਣੇ ਪਹਿਰੇ ਜਾਗੀਏ ਪਰਾਏ ਰਹੀਏ ਸੌਂ, ਵੀ ਆਪਣਾ ਪਹਿਰਾ ਵਧੀਆ ਮਜ਼ਬੂਤ ਰੱਖੋ, ਆਪਣੇ ਕੁੰਜੀ ਜੰਦਰਾ ਤਾਲਾ ਲਾ ਕੇ ਰੱਖੋ ਅਤੇ ਆਪਣਾ ਸੋਟਾ ਸਰਾਣੇ ਰੱਖੋ। bayiye ਨਹੀਂ ਜੇ ਮਾੜੇ ਔਰ ਚੰਗਾ ਕੋਈ ਵੀ ਨਹੀਂ ਹੈਗਾ। ਹਰ ਇੱਕ ਬੰਦਾ ਛਿੱਤਰ ਦਾ ਯਾਰ ਹੈ। ਜਿਹਦਾ ਛਿੱਤਰ ਮਜ਼ਬੂਤ ਆ ਉੱਥੇ ਕੋਈ ਵਾਰਦਾਤ ਨਹੀਂ ਹੁੰਦੀ, ਉੱਥੇ ਕੋਈ ਨੁਕਸਾਨ ਨਹੀਂ ਹੁੰਦਾ, ਅਤੇ ਜਿਹਦਾ ਛਿੱਤਰ ਹੀ ਢਿੱਲਾ ਉੱਥੇ ਤੇ ਭਾਈ ਸੌ ਚੋਰ ਲੱਗ ਜਾਣਗੇ। ਸੋ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਕੇ ਧੱਕ ਦਿਓ, ਗਾਂਹ ਨੂੰ ਭਈਆਂ ਕੋਲ ਵੀ ਪਹੁੰਚ ਜੇ। ਧੰਨਵਾਦ ਸਭ ਦਾ।